ਸਾਗਰ ਨੀਰ ਉਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮੇਰ ਉਪਾਵੋ, ਡੁੱਬਦੇ ਪੱਥਰ ਤਾਰੇ। ਜਿਹੜਾ ਅਗਨ ਬਰਾਬਰ ਤਪੈ, ਭੀਤਰ ਬੱਗੇ ਘਾਤੀ। ਪ੍ਰਣਵਤ ਨਾਨਕ ਹੁਕਮ ਪਛਾਣੋ, ਸੁਖ ਹੋਵੇ ਦਿਨ ਰਾਤੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ, ਮਾਥੇ ਛਤਰ ਧਰੈ। ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹਾਂ। ਮਹਾਰਾਜ ਸਮਝਾਉਂਦੇ ਨੇ ਵੀ ਜਿਹੜਾ ਤੇਰਾ ਟਾਈਮ ਹੈ, ਉਹ ਟਾਈਮ ਤੇਰਾ ਚੰਗਾ ਹੈ ਜਿਹੜਾ ਪਰਮਾਤਮਾ ਦੀ ਯਾਦ ਵਿੱਚ, ਗੁਰੂ ਦੀ ਪ੍ਰੀਤ ਵਿੱਚ ਤੇਰਾ ਸਮਾਂ ਬਤੀਤ ਹੁੰਦਾ ਹੈ। ਮਹਾਰਾਜ ਸਮਝਾਉਂਦੇ, ਕਿਤੇ ਸੋਈ ਘੜੀ ਸੁਲੱਖਣੀ, ਜਿਤ ਸਾਹਿਬ ਆਵੈ ਚਿੱਤ। ਹੁਣ ਬੰਦਾ ਸੰਸਾਰ ਦੇ ਵਿੱਚ ਭਾਵੇਂ ਕੋਈ ਵੀ ਕਿਰਿਆ ਕਾਰਜ ਕਰਦਾ ਹੈ, ਉਹ ਆਪਾਂ ਜਾਣਦੇ ਹਾਂ ਕਿ ਨਾਲ ਜਾਣ ਵਾਲਾ ਨਹੀਂ ਕੁਛ ਵੀ ਇੱਥੋਂ, ਕਿਉਂਕਿ ਇਸ ਸੰਸਾਰ ਦੇ ਵਿੱਚੋਂ ਕੁਛ ਵੀ ਨਾਲ ਨਹੀਂ ਜਾਂਦਾ। ਆਪਾਂ ਦੇਖਦੇ ਹਾਂ ਸਾਡੇ ਸਾਹਮਣੇ ਕਈ ਸਾਰੀਆਂ ਮੌਤਾਂ ਹੋਈਆਂ। ਜਿਹੜਾ ਮਨੁੱਖ ਦਾ ਸਰੀਰ ਹੈ, ਉਹ ਵੀ ਇਸ ਸੰਸਾਰ ਦੇ ਵਿੱਚ ਹੀ ਰਹਿ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਵੀ ਤੇਰੇ ਨਾਲ ਤਾਂ ਕੁਛ ਜਾਂਦਾ ਨਹੀਂ, ਪਰ ਤੂੰ ਇਹ ਮਾਇਆ ਦੇ ਦੇਸ਼ ਵਿੱਚ ਭਰਮ ਵਿੱਚ ਸੁੱਤਾ ਹੋਣ ਕਰਕੇ ਸਾਰਿਆਂ ਨੂੰ ਆਪਣਾ ਸਮਝੀ ਜਾਂਦਾ ਹੈ। ਕਿਉਂਕਿ ਜਦੋਂ ਮਨ ਸਾਡਾ ਇਹ ਮਾਇਆ ਦੇ ਦੇਸ਼ ਵਿੱਚ ਸੌਂਦਾ ਹੈ, ਉਦੋਂ ਫਿਰ ਇਹ ਭਰਮ ਵਿੱਚ ਜਾਂਦਾ ਹੈ, ਉਦੋਂ ਫਿਰ ਇਹ ਭਰਮ ਵਿੱਚ ਜਾਂਦਾ ਹੈ। ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਵੀ ਸੁੱਤੇ ਕਿੰਨੇ ਜਾਣੇ ਨੇ? ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਤੀਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆਂ ਰੈਣ ਬਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨ੍ਹਾਂ ਹਰ ਮਨ ਵਸਿਆ ਬੋਲੇ ਅੰਮ੍ਰਿਤ ਬਾਣੀ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕੋਈ ਬਿਰਲੇ ਬਿਰਲੇ ਹੀ ਸੰਸਾਰ ਦੇ ਵਿੱਚ ਸਿਮਰਨ ਦੇ ਦੁਆਰਾ ਜਾਗਦੇ ਨੇ, ਜਿਨ੍ਹਾਂ ਦੇ ਪਿਛਲੇ ਜਨਮ ਦੀ ਕਿਰਪਾ ਹੁੰਦੀ ਹੈ। ਪਰ ਕਹਿੰਦੇ ਤੂੰ ਸੰਸਾਰ ਦੇ ਵਿੱਚ ਆਇਆ ਹੈ, ਪਰ ਤੂੰ ਆਇਆ ਕਾਹਦੇ ਵਾਸਤੇ? ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੱਕੜੇ, ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਤੂੰ ਸੰਸਾਰ ਦੇ ਵਿੱਚ ਆਇਆ ਲਾਹਾ ਲੈਣ ਵਾਸਤੇ। ਹੁਣ ਲਾਹਾ ਵੀ ਦੋ ਤਰ੍ਹਾਂ ਦਾ ਹੈ। ਇੱਕ ਤਾਂ ਲਾਹਾ ਹੈ ਜਿਹੜਾ ਆਪਾਂ ਸੰਸਾਰ ਦਾ ਕਿਰਿਆ ਕਰਮ ਕਰਦੇ ਹਾਂ, ਧਨ ਦੌਲਤ ਇਕੱਠਾ ਕਰਦੇ ਹਾਂ, ਇਹ ਲਾਹਾ ਹੈ। ਹੁਣ ਇਹ ਜਿਹੜਾ ਲਾਹਾ ਹੈ, ਇਹ ਕੰਮ ਆਉਣ ਵਾਲਾ ਨਹੀਂ। ਲੱਖਾਂ ਰੁਪਈਆ ਬੈਂਕਾਂ ਦੇ ਵਿੱਚ ਪਿਆ ਹੋਵੇ, ਧਨ ਦੌਲਤ ਸਭ ਤੋਂ ਜ਼ਿਆਦਾ ਹੋਵੇ, ਪਰ ਉਹ ਨਾਲ ਜਾਣ ਵਾਲਾ ਨਹੀਂ, ਕੰਮ ਆਉਣ ਵਾਲਾ ਨਹੀਂ। ਫਿਰ ਸਤਿਗੁਰੂ ਜੀ ਸਮਝਾਉਂਦੇ ਨੇ, ਲਾਹਾ ਉਹ ਲੈ ਜਿਹੜਾ ਤੇਰੇ ਨਾਲ ਜਾਣਾ, ਜਿਹੜਾ ਤੇਰਾ ਇਕੱਲੇ ਦਾ ਧਨ ਆ, ਜਿਹਦੇ ਵਿੱਚ ਤੇਰੇ ਪਰਿਵਾਰ ਦਾ ਵੀ ਕੋਈ ਰੋਲ ਨਹੀਂ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਉਹ ਧਨ ਕਿਹੜਾ ਹੈ? ਨਾਮ ਧਨ। ਮਹਾਰਾਜ ਕਹਿੰਦੇ ਨਾਮ ਧਨ ਜਿਸ ਜਨ ਕੇ ਪਾਲੇ, ਸੋਈ ਪੂਰਾ ਸਾਹਾ। ਉਹ ਪੂਰਾ ਸ਼ਾਹ ਹੈ ਜਿਹਦੇ ਕੋਲ ਨਾਮ ਹੈ। ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਆਪਾਂ ਨਾਮ ਨਹੀਂ ਜਪਦੇ, ਸਾਰਾ ਕਿਰਿਆ ਕਰਮ ਕਰਦੇ ਹਾਂ। 10 ਮਿੰਟ, 20 ਮਿੰਟ ਉਹ ਪਰਮਾਤਮਾ ਲਈ ਨਾਮ ਨਹੀਂ ਜਪਦੇ, ਜਿਹੜਾ ਸਾਡਾ ਨਿੱਜੀ ਕਾਰਜ ਹੈ, ਆਪਣਾ ਕਾਰਜ ਹੈ ਨਿੱਜੀ, ਜਿਹਦੇ ਵਿੱਚ ਕਿਸੇ ਦਾ ਕੋਈ ਰੋਲ ਨਹੀਂ, ਜਿਹਦੇ ਵਿੱਚ ਕਿਸੇ ਨੂੰ ਕੋਈ ਹਿੱਸਾ ਨਹੀਂ ਮਿਲਣਾ। ਜੇ ਮੰਨ ਲਓ ਪੁੱਤ ਨੇ ਨਾਮ ਜਪਿਆ ਜਾਂ ਪਿਤਾ ਨੇ ਨਾਮ ਜਪਿਆ, ਉਹਦਾ ਫਲ ਜਿਹੜਾ ਹੈ ਉਹਨੂੰ ਮਿਲਣਾ, ਪਰ ਮਿਲਣਾ ਸੰਸਾਰ ਤੇ ਜਾਣ ਤੋਂ ਬਾਅਦ। ਹੁਣ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਵੀ ਤੂੰ ਉਹ ਲਾਹਾ ਜਿਹੜਾ ਲੈਣ ਵਾਸਤੇ ਆਇਆ ਹੈ, ਉਹ ਧਨ ਕਿੰਨਾ ਇਕੱਠਾ ਕੀਤਾ?
ਹੁਣ ਜਦੋਂ ਆਪਾਂ ਆਪਣੇ ਅੰਦਰ ਝਾਤੀ ਮਾਰਦੇ ਹਾਂ ਤੇ ਸਾਡੇ ਕੋਲ ਦਰਿਆਵੀ ਧਨ ਤਾਂ ਬਹੁਤ ਹੈ, ਰੋਟੀ ਵੀ ਮਿਲੀ ਜਾਂਦੀ ਹੈ। ਜਦੋਂ ਅਸੀਂ ਦੇਖਦੇ ਹਾਂ ਵੀ ਸਾਡਾ ਜਿਹੜਾ ਇਲਾਹੀ ਧਨ ਹੈ, ਉਹ ਖਜ਼ਾਨੇ 'ਚ ਜਮ੍ਹਾਂ ਨਹੀਂ, ਤੇ ਜੇ ਸਾਡਾ ਉਹ ਧਨ ਸਾਡੇ ਕੋਲ ਨਾ ਹੋਇਆ ਤੇ ਸਾਨੂੰ ਇਸ ਸੰਸਾਰ ਦੇ ਵਿੱਚੋਂ ਜਾਣ ਤੋਂ ਬਾਅਦ ਸਾਡੀ ਕੌਡੀ ਜਿੰਨੀ ਕਦਰ ਨਹੀਂ ਪੈਣੀ, ਕਿਉਂਕਿ ਮੌਤ ਤੋਂ ਬਾਅਦ ਤੇ ਮਹਾਰਾਜ ਸਮਝਾਉਂਦੇ, ਤੁਸੀਂ ਕੀ ਮੁਖ ਦਿਖਾਓਗੇ? ਸੱਚੇ ਪਾਤਸ਼ਾਹ ਜੀ ਗੁਰਬਾਣੀ ਗੁਰੂ ਵਿੱਚ ਸਮਝਾਉਂਦੇ ਨੇ, ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਜਦੋਂ ਤੇਰੀ ਇਹ ਜ਼ਿੰਦਗੀ ਮਿਲੀ ਹੈ ਜਿਹੜੀ ਤੈਨੂੰ, ਇਹਦਾ ਪੂਰਾ ਨਿਚੋੜ, ਇਹਦਾ ਹਿਸਾਬ ਹੋਣਾ ਹੈ। ਤੇ ਮਹਾਰਾਜ ਸਮਝਾਉਂਦੇ ਉਦੋਂ ਫਿਰ ਕੀ ਮੁਖ ਦਿਖਾਏਗਾ? ਉੱਥੇ ਸੱਚ ਦਾ ਹੀ ਫੈਸਲਾ ਹੈ, ਉੱਥੇ ਝੂਠ ਨਹੀਂ ਚੱਲਣਾ। ਇਸ ਕਰਕੇ ਮਹਾਰਾਜ ਸਮਝਾਉਂਦੇ ਨੇ, ਜਿੰਨਾ ਚਿਰ ਤੇਰੇ ਸਵਾਸਾਂ ਦੀ ਕਿਰਿਆ ਹੈ, ਕਿਉਂਕਿ ਜਿਹੜੇ ਸਵਾਸ ਹੈ ਇਹ ਦਿਨ ਔਰ ਰਾਤ ਦੇ 24,000 ਹੈ। 24,000 ਸਵਾਸਾਂ ਦੇ ਵਿੱਚੋਂ ਆਪਾਂ ਦੇਖਣਾ ਵੀ ਆਪਾਂ ਕਿੰਨੇ ਜਮ੍ਹਾਂ ਕਰਾਉਣੇ ਆ ਮਾਲਕ ਦੇ ਲੇਖੇ ਵਿੱਚ। ਹੁਣ ਸਵਾਸ ਆਇਆ, ਸਵਾਸ ਦੇ ਨਾਲ ਅਸੀਂ ਵਾਹਿਗੁਰੂ ਕਹਿ ਦਿੱਤਾ, ਉਹ ਸਵਾਸ ਪਰਮਾਤਮਾ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ। ਹੁਣ ਜਦੋਂ ਸਵਾਸ ਆਇਆ, ਅਸੀਂ ਦਰਿਆਵੀ ਗੱਲ ਕਰ ਦਿੱਤੀ, ਸੰਸਾਰੀ ਗੱਲ ਕਰ ਦਿੱਤੀ, ਉਹ ਸਵਾਸ ਜਿਹੜਾ ਉਹ ਕਾਲ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਗਿਆ। ਹੁਣ ਰਾਤ ਨੂੰ ਜਿਹੜਾ ਆਪਾਂ ਸੌਂਦੇ ਆ, ਉਹ ਤਾਂ ਸੁੱਤਿਆਂ ਕੱਢ ਦਿੰਦੇ ਆ। 12,000 ਸਵਾਸ ਸੁੱਤਿਆਂ ਚਲੇ ਜਾਂਦਾ ਹੈ ਰਾਤ ਨੂੰ, ਮਗਰ ਬਚਦਾ ਹੈ 12,000। ਉਹ ਆਪਾਂ ਸਵਾਸ ਸੰਸਾਰ ਦੀ ਗਿਣਤੀ ਕਰਕੇ ਸੰਸਾਰ ਦੇ ਕਿਰਿਆ ਕਰਨ ਚ ਕੱਢ ਦਿੰਦੇ ਹਾਂ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਰੈਣ ਗਵਾਈ ਸੋਏ ਕੇ। ਰੈਣ ਕਹਿੰਦੇ ਨੇ ਰਾਤ ਨੂੰ, ਕਹਿੰਦੇ ਰਾਤ ਸੁੱਤਿਆਂ ਕੱਢ ਦਿੱਤੀ ਹੈ। ਕਹਿੰਦੇ ਦਿਵਸ ਗਵਾਇਆ ਖਾਏ। ਕਹਿੰਦੇ ਜਿਹੜਾ ਦਿਨ ਆ, ਇਹ ਖਾਂਦਿਆਂ ਪੀਂਦਿਆਂ ਕੱਢ ਦਿੱਤਾ ਹੈ। ਕਹਿੰਦੇ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਹਿੰਦੇ ਹੀਰਿਆਂ ਤੋਂ ਵੱਡਾ ਜਨਮ ਮਿਲਿਆ ਸੀ ਤੈਨੂੰ, ਬਹੁਤ 84 ਲੱਖ ਜੂਨ ਤੋਂ ਉੱਪਰ ਸਰਮੂਲ ਜਾਮਾ, ਮਾਨਸ ਜਾਮਾ। ਕਹਿੰਦੇ ਹੀਰੇ ਤੋਂ ਵੱਡਾ ਸੀ, ਪਰ ਤੂੰ ਕੌਡੀਆਂ ਦੇ ਭਾਅ ਇਹਨੂੰ ਸੰਸਾਰ ਦੇ ਵਿੱਚ ਖਰਾਬ ਕਰ ਦਿੱਤਾ ਹੈ। ਇਸੇ ਕਰਕੇ ਮਹਾਰਾਜ ਸਮਝਾਉਂਦੇ ਨੇ, ਕਿ ਜਿਹੜਾ ਤੈਨੂੰ ਇਹ ਜਾਮਾ ਮਿਲਿਆ, ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ ਜਾਨਵਰ ਨੇ, ਪਸ਼ੂ ਨੇ, ਪੰਛੀ ਨੇ, 84 ਲੱਖ ਜੂਨ ਹੈ। ਇਸ ਜੂਨ ਨੂੰ ਇੰਨੀ ਸੋਝੀ ਨਹੀਂ। ਸਭ ਤੋਂ ਜ਼ਿਆਦਾ ਸੋਝੀ ਹੈ ਮਾਨਸ ਜਾਮੇ। ਮਾਨਸ ਜਨਮ ਦੁਰਲੱਭ ਹੈ, ਇਹਨੂੰ ਸਭ ਤੋਂ ਜ਼ਿਆਦਾ ਸੋਝੀ ਹੈ। ਤੇ ਮਹਾਰਾਜ ਕਹਿੰਦੇ ਵੀ ਤੂੰ ਇੰਨੀ ਸੋਝੀ ਹੋਣ ਤੋਂ ਫਿਰ ਤੂੰ ਪਿਛਲੀਆਂ ਜੂਨਾਂ ਵਿੱਚ ਜਾਣ ਵਾਲੇ ਇਸ ਸੰਸਾਰ ਦੇ ਵਿੱਚ ਕਰਮ ਕਰਦਾ ਹੈ, ਇਹਦਾ ਲਾਹਾ ਚੱਕ, ਇਹਦਾ ਲਾਹਾ ਲੈ। ਇਹਦਾ ਜਿਹੜਾ ਲਾਹਾ ਹੈ ਉਹ ਹੈ ਸਿਮਰਨ, ਨਾਮ ਸਿਮਰਨ। ਕਹਿੰਦੇ ਉਹ ਤੂੰ ਨਾਮ ਸਿਮਰਨ ਜਪ, ਬਾਣੀ ਪੜ੍ਹ, ਬਾਣੀ ਨੂੰ ਵਿਚਾਰ। ਹੁਣ ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਘਰ ਦੇ ਵਿੱਚ ਵੱਧ ਤੋਂ ਵੱਧ ਨਾਮ ਜਪਣਾ ਹੈ। ਨਾਮ ਜਪਣ ਦੇ ਨਾਲ ਸਾਡੇ ਦੋਹਾਂ ਪਾਸਿਆਂ ਦੇ ਕਾਰਜ ਸਵਾਰੇ ਜਾਂਦੇ ਨੇ, ਲੋਕ ਅਤੇ ਪਰਲੋਕ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਨਾਮ ਜਪਣਾ ਘਰ ਦੇ ਵਿੱਚ ਬੈਠ ਕੇ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨ੍ਹਾਂ ਨੇ ਨਾਮ ਨੂੰ ਧਿਆਇਆ, ਜਿਨ੍ਹਾਂ ਨੇ ਨਾਮ ਨੂੰ ਜਪਿਆ, ਕਹਿੰਦੇ ਉਹ ਇਸ ਸੰਸਾਰ ਦੇ ਵਿੱਚੋਂ ਜਿੱਤ ਕੇ ਗਏ ਨੇ। ਤੇ ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਸਿਰਫ ਸੰਸਾਰ ਦੀਆਂ ਵਡਿਆਈਆਂ ਤੱਕ, ਸੰਸਾਰ ਦੇ ਕਿਰਿਆ ਕਾਰਜ ਤੱਕ ਸੀਮਤ ਨੇ, ਉਹ ਫਿਰ ਇਸ ਸੰਸਾਰ ਦੇ ਵਿੱਚੋਂ ਬਾਜੀ ਹਾਰ ਗਏ। ਹੁਣ ਆਪਾਂ ਕੋਸ਼ਿਸ਼ ਕਰਨੀ ਹੈ, ਜਿਸ ਤਰ੍ਹਾਂ ਆਪਾਂ ਸੰਸਾਰ ਦੇ ਵਿੱਚ ਹਰ ਇੱਕ ਚੀਜ਼ ਦਾ ਹਿਸਾਬ ਕਰਦੇ ਹਾਂ, ਬੈਲੈਂਸ ਕਰਦੇ ਹਾਂ, ਇਸੇ ਤਰ੍ਹਾਂ ਆਪਾਂ ਕੋਸ਼ਿਸ਼ ਕਰਨੀ ਹੈ ਕਿ ਆਪਣੇ ਜੀਵਨ ਦੇ ਅੰਦਰ ਆਪਣੇ ਮਨ ਦੇ ਅੰਦਰ ਝਾਤੀ ਮਾਰਨੀ ਹੈ। ਇਹ ਮਨ ਦਾ ਪਿੱਛਾ ਕਰਨਾ ਹੈ ਵੀ ਮਨ ਜਿਹੜਾ ਹੈ ਇਸ ਸੰਸਾਰ ਦੇ ਵਿੱਚ ਕਿੰਨਾ ਕੁ ਟਾਈਮ ਇਹ ਪਰਮਾਤਮਾ ਦੇ ਨਾਲ ਜੁੜਦਾ ਹੈ ਤੇ ਇਹ ਮਨ ਕਿੱਥੇ ਖਲੋਤਾ ਹੈ, ਕਿਉਂਕਿ ਆਪਣੇ ਆਪ ਦਾ ਆਪ ਨੂੰ ਹੀ ਪਤਾ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਹੁਣ ਔਗਣ ਕਰਦੇ ਹਾਂ ਕੋਈ, ਉਹਨਾਂ ਔਗਣਾਂ ਦਾ ਆਪ ਨੂੰ ਪਤਾ ਹੁੰਦਾ ਜਾਂ ਮਾਲਕ ਜਾਣਦਾ ਹੈ। ਹੁਣ ਇਹ ਜਿਹੜਾ ਮਨ ਹੈ, ਇਹਦੀ ਮੌਤ ਨਹੀਂ ਹੁੰਦੀ, ਇਹ ਜੋਤ ਸਰੂਪ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿੰਦੇ ਮਨ ਤੂੰ ਜਿਹੜਾ ਜੋਤ ਸਰੂਪ ਹੈ, ਆਪਣਾ ਮੂਲ ਨੂੰ ਪਛਾਣ, ਆਪਣਾ ਮੂਲਾਧਾਰ ਪਛਾਣ ਵੀ ਤੂੰ ਕੌਣ ਹੈ, ਤੂੰ ਆਇਆ ਕਿੱਥੋਂ ਹੈ, ਤੂੰ ਜਾਣਾ ਕਿੱਥੇ ਹੈ। ਅਸਲ ਜ਼ਿੰਦਗੀ ਦਾ ਜੋ ਮਨੋਰਥ ਹੈ ਉਹ ਇਹੀ ਹੈ। ਸੰਸਾਰ ਇੱਕ ਸੁਪਨਾ ਹੈ, ਇਹ ਸੁਪਨਾ ਬਿਨਸ ਜਾਏਗਾ, ਇਹ ਫੁਰਨਾ ਖਤਮ ਹੋ ਜਾਏਗਾ। ਹੁਣ ਮਨ ਨੇ ਪਛਾਣ ਕਰਨੀ ਹੈ ਵੀ ਮੈਂ ਕੌਣ ਹਾਂ, ਮੈਂ ਆਇਆ ਕਿੱਥੋਂ, ਮੈਂ ਜਾਣਾ ਕਿੱਥੋਂ ਹੈ। ਜਿਸ ਤਰ੍ਹਾਂ ਆਪਾਂ ਰਾਤ ਨੂੰ ਸੌਂਦੇ ਹਾਂ, 8 ਘੰਟੇ 7 ਘੰਟੇ ਰਾਤ ਨੂੰ ਨੀਂਦ ਦੇ ਵਿੱਚ ਚਲੇ ਜਾਂਦੇ ਹਾਂ, ਇੱਧਰੋਂ ਸਾਰਾ ਸੰਬੰਧ ਟੁੱਟ ਜਾਂਦਾ ਹੈ, ਨਾ ਸਰੀਰ ਦਾ ਸੰਬੰਧ ਹੁੰਦਾ ਹੈ। ਜਦੋਂ ਸਰੀਰ ਦੇ ਨਾਲੋਂ ਵੀ ਸਾਡਾ ਲਿੰਕ ਟੁੱਟ ਜਾਂਦਾ ਹੈ, ਉਦੋਂ ਰਿਸ਼ਤੇਦਾਰ, ਭੈਣ ਭਾਈ, ਮਾਤਾ ਪਿਤਾ, ਬੱਚੇ, ਇਹਨਾਂ ਸਾਰਿਆਂ ਨਾਲ ਸੰਬੰਧ ਟੁੱਟ ਜਾਂਦਾ ਹੈ। ਸਭ ਤੋਂ ਵੱਡਾ ਸੰਸਾਰ ਦੇ ਵਿੱਚ ਰਿਸ਼ਤਾ ਕਿਹੜਾ ਹੈ? ਉਹ ਹੈ ਰਿਸ਼ਤਾ ਸਰੀਰ ਦਾ ਤੇ ਮਨ ਦਾ। ਹੁਣ ਮਨ, ਜਿਸ ਤਰ੍ਹਾਂ ਆਪਾਂ ਬੈਠੇ ਆ ਸਾਰੇ ਜਾਣੇ, ਆਪਾਂ ਦੇਖਦੇ ਹਾਂ ਕਿ ਮਨ ਜਿਹੜਾ ਹੈ ਇਹ ਸੋਚਦਾ ਅੱਜ ਮੈਂ ਰਿਸ਼ਤੇਦਾਰ ਦੇ ਜਾਣਾ ਕਿਸੇ ਦੇ। ਮਨ ਨੇ ਅੰਦਰੋਂ ਫੁਰਨਾ ਲਿਆ, ਜਿਹੜਾ ਤਨ ਹੈ ਇਹ ਉੱਠ ਕੇ ਤੁਰ ਪਿਆ। ਹੁਣ ਮਨ ਦੇ ਅੰਦਰੋਂ ਫੁਰਨਾ ਆਇਆ ਵੀ ਮੈਂ ਸੌਣਾ ਆ, ਘੜੀ ਰੈਸਟ ਕਰਨੀ ਹੈ, ਉਸੇ ਟਾਈਮ ਆਪਾਂ ਮੰਜੇ ਤੇ ਪੈ ਗਏ। ਪਰ ਜਦੋਂ ਆਪਾਂ ਸੌਂਦੇ ਹਾਂ, ਸੌਣ ਤੋਂ ਬਾਅਦ ਜਿਹੜਾ ਇਹ ਸਾਡਾ ਸਰੀਰ ਹੈ, ਇਹਦੀ ਜਿਹੜੀ ਸਵਾਸਾਂ ਦੀ ਕਿਰਿਆ ਚੱਲੀ ਜਾਂਦੀ ਹੈ ਮੰਜੇ ਤੇ, ਮਨ ਇਹਨੂੰ ਛੱਡ ਕੇ ਬਾਹਰ ਨਿਕਲ ਜਾਂਦਾ ਹੈ। ਉਸ ਨੂੰ ਛੋਟੀ ਮੌਤ ਕਿਹਾ ਹੈ ਜਿਹੜੀ ਆਪਾਂ ਡੇਲੀ ਮਰਦੇ ਹਾਂ। ਉਸ ਟਾਈਮ ਲੋਕ ਦਾ ਜਿਹੜਾ ਗਿਆਨ ਹੈ ਇੱਧਰਲਾ ਭੁਲਾਇਆ ਜਾਂਦਾ ਹੈ, ਤੇ ਨਾ ਸਾਡਾ ਸਿਮਰਨ ਹੋਣ ਕਰਕੇ, ਨਾ ਸਾਡੀ ਬੰਦਗੀ ਹੋਣ ਕਰਕੇ ਸਾਨੂੰ ਅੱਗੇ ਦੀ ਸੂਝੀ ਨਹੀਂ, ਮਨ ਨੇ ਜਾਣਾ ਕਿਹਨੂੰ ਆ, ਕਿਉਂਕਿ ਅਗਲਾ ਸਾਡੇ ਕੋਲ ਧੰਨ ਹੀ ਹੈ ਨਹੀਂਗਾ। ਅੱਗੇ ਜਿਸ ਨਾਮ ਦੇ ਆਸਰੇ ਆਪਾਂ ਇਸ ਸਰੀਰ ਨੂੰ, ਇਹ ਬਾਡੀ ਨੂੰ ਛੱਡ ਕੇ ਅੱਗੇ ਅਗੰਮ ਵਿੱਚ ਪ੍ਰਵੇਸ਼ ਹੋਣਾ ਸੀ, ਖਾਲੀ ਖਲਾ ਦੇ ਵਿੱਚ ਪ੍ਰਵੇਸ਼ ਹੋਣਾ ਸੀ, ਉਹਦੇ ਵਿੱਚ ਪ੍ਰਵੇਸ਼ ਹੋਣ ਤੇ ਸਾਡਾ ਜਿਹੜਾ ਸਵਾਸਾਂ ਧਨ ਸੀ ਉਹ ਨਹੀਂ ਹੈਗਾ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕੋਈ ਗੱਡੀ, ਮੋਟਰਸਾਈਕਲ ਆ, ਉਹਦੇ ਵਿੱਚ ਪੈਟਰੋਲ ਨਾ ਹੋਵੇ, ਉਹ ਜ਼ਿਆਦਾ ਦੂਰ ਤੱਕ ਨਹੀਂ ਜਾ ਸਕਦੀ, ਉਹ ਬੰਦ ਹੋ ਜਾਏਗੀ। ਇਸੇ ਤਰ੍ਹਾਂ ਜਿਹੜਾ ਤਨ ਆ ਤੇ ਮਨ ਆ, ਇਹ ਵੀ ਇੱਕ ਤਨ ਜਿਹੜਾ ਇਹ ਗੱਡੀ ਹੈ, ਜਦੋਂ ਇਹਦੇ ਵਿੱਚ ਸਵਾਸਾਂ ਦਾ ਪੂੰਜੀ ਖਤਮ ਹੋ ਗਈ, ਇਹਨੇ ਕਿਸੇ ਪਾਸੇ ਨੂੰ ਹਿੱਲਣਾ ਨਹੀਂ। ਹੁਣ ਇਹ ਸਵਾਸ ਮਾਲਕ ਦੇ ਰਿਹਾ ਹੈ ਤੇ ਜਿਹੜਾ ਤਨ ਹੈ, ਇਹਨੂੰ ਮਨ ਯੂਜ਼ ਕਰਦਾ ਹੈ, ਪਰ ਰਾਤ ਨੂੰ ਮਨ ਇਹਨੂੰ ਵੀ ਛੱਡ ਦਿੰਦਾ ਹੈ। ਦੇਖੋ ਕਿੰਨਾ ਪਿਆਰਾ ਸਾਡਾ ਰਿਸ਼ਤਾ, ਕੀ ਪਰਮਾਤਮਾ ਦਾ ਖੇਲ ਹੈ ਵੀ ਜਦੋਂ ਆਪਾਂ ਰਾਤ ਨੂੰ ਸੌਂਦੇ ਹਾਂ, ਸਾਡਾ ਜਿਹੜਾ ਸਰੀਰ ਹੈ ਇਹ ਵੀ ਮੰਜੇ ਤੇ ਪਿਆ ਹੈ, ਭਾਵੇਂ ਧੀ, ਭੈਣ, ਪੁੱਤ, ਸਾਰੇ ਸਾਡੇ ਰਿਸ਼ਤੇ ਨਾਤੇ ਸਾਡੇ ਕੋਲ ਹੁੰਦੇ ਨੇ, ਪਰ ਰਾਤ ਨੂੰ ਸਾਰਿਆਂ ਦੇ ਰਸਤੇ ਅਲੱਗ-ਅਲੱਗ ਹੋ ਜਾਂਦੇ ਨੇ ਤੇ ਕੋਈ ਕਿਸੇ ਬਾਰੇ ਭੇਤ ਨਹੀਂ ਕਹਿੰਦਾ ਕੌਣ ਕਿੱਥੇ ਗਿਆ ਹੈ। ਹੁਣ ਜਦੋਂ ਸਾਨੂੰ ਭੇਤ ਆ ਗਿਆ, ਘਰ ਦੇ ਵਿੱਚ ਅਸੀਂ ਨਾਮ ਜਪਣ ਲੱਗ ਪਏ, ਨਾਮ ਨਾਲ ਸਾਡੀ ਸੁਰਤ ਗੰਢੀ ਗਈ, ਮਨ ਦਾ ਸਹਾਰਾ ਜਿਹੜਾ ਜਦੋਂ ਨਾਮ ਬਣ ਗਿਆ, ਫਿਰ ਮਨ ਜਦੋਂ ਰਾਤ ਨੂੰ ਸੌਂਏਗਾ, ਸੌਣ ਤੋਂ ਬਾਅਦ ਉਹ ਨਾਮ ਦੇ ਆਸਰੇ ਸਰੀਰ ਨੂੰ ਛੱਡੇਗਾ ਤੇ ਫਿਰ ਆਹ ਸੰਸਾਰ, ਆਹ ਖਾਲੀ ਸਪੇਸ ਦੇ ਵਿੱਚ ਜਾਗੇਗਾ, ਜਿਸ ਤਰ੍ਹਾਂ ਸੁਪਨੇ ਵਿੱਚ ਜਾਗਦਾ। ਹੁਣ ਆਪਾਂ ਦੇਖਦੇ ਹਾਂ, ਜਦੋਂ ਮਨ ਸੁਪਨੇ ਵਿੱਚ ਜਾਗਦਾ ਹੈ, ਉਦੋਂ ਸਾਡੇ ਰਿਸ਼ਤੇਦਾਰ ਜਾਂ ਕੋਈ ਸੰਸਾਰੀ ਸਾਡਾ ਦੋਸਤ, ਸੱਜਣ, ਮਿੱਤਰ, ਭੈਣ ਭਾਈ, ਆਪਾਂ ਕਹਿੰਦੇ ਹਾਂ ਵੀ ਭਾਈ ਰਾਤ ਨੂੰ ਸੁਪਨੇ ਦੇ ਵਿੱਚ ਮਿਲਿਆ ਸੀ। ਉਹ ਕਿੱਥੇ ਮਿਲਿਆ ਸੀ? ਜਦੋਂ ਅਸੀਂ ਦੇਹ ਤੋਂ ਵਿਦੇਹ ਹੋਏ, ਸਰੀਰ ਨੂੰ ਛੱਡਿਆ। ਕਿਉਂਕਿ ਸਾਰੇ ਜਾਣੇ ਰਾਤ ਨੂੰ ਸਰੀਰ ਛੱਡਦੇ ਆ, ਜਿੰਨੇ ਵੀ ਜਾਨਵਰ ਨੇ, ਪੰਛੀ ਨੇ, ਕੋਈ ਸੰਸਾਰ ਮਨੁੱਖ ਦੇ ਵਿੱਚ, ਕੋਈ ਮਾਨਸ ਜਾਮੇ ਵਿੱਚ ਹੈ, ਇਹ ਸਾਰੇ ਜਾਣੇ ਜਦੋਂ ਰਾਤ ਨੂੰ ਸਰੀਰ ਛੱਡਦੇ ਨੇ ਤੇ ਜਿਹੜਾ ਆਹ ਖਾਲੀ ਸਪੇਸ ਹੈ, ਇਹਦੇ ਵਿੱਚ ਆਉਂਦੇ ਨੇ। ਜਦੋਂ ਇਹਦੇ ਵਿੱਚ ਆਉਂਦੇ ਨੇ ਤੇ ਸਾਡਾ ਜਿਹੜਾ ਦਿਨੇ ਆਪਾਂ ਜੋ ਕਿਰਿਆ ਕਰਮ ਕੀਤਾ ਹੁੰਦਾ ਹੈ, ਇਹੀ ਕਿਰਿਆ ਕਰਮ ਸਾਡਾ ਫਿਰ ਇਹ ਖਾਲੀ ਖਲਾ ਦੇ ਵਿੱਚ ਚੱਲ ਪੈਂਦਾ ਹੈ। ਮਨ ਨਾਮ ਤੋਂ ਬਿਨਾਂ ਇੱਕ ਦੂਜੇ ਨੂੰ ਮਿਲ ਪੈਂਦਾ ਹੈ। ਇਸੇ ਕਰਕੇ ਆਪਾਂ ਇੱਕ ਦੂਜੇ ਨੂੰ ਰਾਤ ਨੂੰ ਮਿਲ ਪੈਂਦੇ ਹਾਂ। ਕੋਸ਼ਿਸ਼ ਕਰਨੀ ਹੈ ਕਿ ਜਦੋਂ ਅਸੀਂ ਨਾਮ ਜਪਾਂਗੇ, ਨਾਮ 'ਚ ਸਮਾਵਾਂਗੇ, ਫਿਰ ਸਾਡਾ ਮਨ ਜਿਹੜਾ ਇਹ ਭਵਜਲ ਨੂੰ ਟੱਪ ਜਾਏਗਾ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਭਵਜਲ ਬਿਖਮ ਅਸਗਾਹ ਹੈ, ਗੁਰ ਸ਼ਬਦੀ ਪਾਰ ਪਾਏ। ਉਹ ਸ਼ਬਦ ਕਿਹੜਾ ਹੈ? ਜਿਹੜਾ ਤੁਹਾਡੇ ਅੰਦਰ ਚੱਲਦਾ ਹੈ। ਉਹ ਸ਼ਬਦ ਕਿਹੜਾ ਹੈ? ਉਹ ਨਾਮ, ਜਿਹਨੂੰ ਮਹਾਰਾਜ ਨੇ ਅਨਹਦ ਸ਼ਬਦ ਕਿਹਾ ਗਿਆ ਹੈ, ਜਿਸ ਦੀ ਕੋਈ ਰੂਪ ਨਹੀਂ, ਕੋਈ ਰੰਗ ਨਹੀਂ, ਕੋਈ ਚੱਕਰ ਨਹੀਂ, ਕੋਈ ਵਿਰਨ ਨਹੀਂ, ਕੁਛ ਵੀ ਉਹਦਾ ਰੂਪ ਰੰਗ ਨਹੀਂ। ਉਹਨੂੰ ਆਪਾਂ ਸ਼ਬਦ ਨੂੰ ਜਦੋਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਹਾਂ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਜਦੋਂ ਸਾਡੀ ਸੁਰਤ ਅੰਤਰਮੁਖੀ ਹੁੰਦੀ ਹੈ, ਉਹ ਸ਼ਬਦ ਸਾਨੂੰ ਕੰਨਾਂ ਦੇ ਵਿੱਚ ਸੁਣਾਈ ਦੇਣ ਲੱਗ ਪੈਂਦਾ ਹੈ।
ਜਦੋਂ ਸਾਨੂੰ ਉਹ ਸ਼ਬਦ ਕੰਨਾਂ ਵਿੱਚ ਸੁਣਾਈ ਦਿੰਦਾ ਹੈ, ਉਸੇ ਸ਼ਬਦ ਨੂੰ ਆਪਾਂ ਸੁਣ ਕੇ ਉਹਦੇ ਵਿੱਚ ਸਮਾਉਣਾ ਹੁੰਦਾ ਹੈ। ਪਹਿਲਾਂ ਆਪਾਂ ਧਿਆਨ ਨੂੰ ਬਾਹਰੋਂ ਤੋੜ ਕੇ ਅੰਤਰਮੁਖੀ ਕਰਨਾ ਹੁੰਦਾ ਹੈ। ਜਦੋਂ ਸਾਡਾ ਧਿਆਨ ਅੰਤਰਮੁਖੀ ਹੋ ਗਿਆ, ਫਿਰ ਇਸ ਮਨ ਨੂੰ ਉਸ ਸ਼ਬਦ ਦੇ ਉੱਪਰ ਟਿਕਾਉਣਾ ਹੁੰਦਾ ਹੈ। ਫਿਰ ਸਾਡਾ ਜਿਹੜਾ ਉਹ ਸ਼ਬਦ ਹੈ, ਉਹ ਅਗੰਮ ਦੇ ਵਿੱਚ ਪ੍ਰਵੇਸ਼ ਹੁੰਦਾ ਜਾਂਦਾ ਹੈ। ਜਦੋਂ ਮਹਾਰਾਜ ਸਮਝਾਉਂਦੇ, ਜੈ ਜੈ ਸ਼ਬਦ ਅਨਾਹਦ ਵਾਜੇ, ਸੁਣ ਸੁਣ ਅਨੰਦ ਕਰੇ ਪ੍ਰਭ ਗਾਜੇ। ਮਾਲਕ ਗੱਜਦਾ ਸਾਡੇ ਅੰਦਰੋਂ ਤੇ ਮਨ ਜਿਹੜਾ ਉਹ ਸ਼ਬਦ ਵਿੱਚ ਸਮਾ ਕੇ ਅੰਮ੍ਰਿਤ ਰਸ ਲੈਂਦਾ ਹੈ। ਜਿਸ ਤਰ੍ਹਾਂ ਹੁਣ ਮਨ ਦੀ ਖੁਰਾਕ ਅਲੱਗ ਹੈ, ਤਨ ਦੀ ਖੁਰਾਕ ਅਲੱਗ ਹੈ। ਹੁਣ ਤਨ ਦੀ ਖੁਰਾਕ ਆਪਾਂ ਖਾਈ ਜਾਂਦੇ ਹਾਂ, ਪਰ ਜਿਹੜਾ ਮਨ ਹੈ, ਮਨ ਦੀ ਖੁਰਾਕ ਆਪਾਂ ਖਾਧੀ ਨਹੀਂ। ਹੁਣ ਮਨ ਦੀ ਖੁਰਾਕ ਜਿਹੜੀ ਹੈ, ਉਹ ਹੈ ਅੰਮ੍ਰਿਤ ਰਸ, ਨਾਮ ਰਸ, ਹਰ ਰਸ, ਬ੍ਰਹਮ ਰਸ। ਮਨ ਦੀ ਖੁਰਾਕ ਜਿਹੜੀ ਹੈ, ਉਹ ਨਾਮ ਹੈ। ਹੁਣ ਉਹ ਖੁਰਾਕ ਖਾਣ ਵਾਸਤੇ ਸਾਨੂੰ ਨਾਮ ਜਪਣਾ ਪੈਂਦਾ ਹੈ, ਕਿਉਂਕਿ ਅਸੀਂ ਨਾਮ ਨਹੀਂ ਜਪਿਆ ਤੇ ਮਨ ਜਿਹੜਾ ਅੰਦਰੋਂ ਭੁੱਖਾ ਹੈ। ਭਾਵੇਂ ਆਪਾਂ ਸੰਸਾਰ ਦੀ ਕਿੰਨੀ ਮਰਜ਼ੀ ਵਧੀਆ ਖੁਰਾਕ ਖਾ ਲੈਂਦੇ, ਛਕ ਲੈਂਦੇ, ਪਰ ਜਿਹੜਾ ਸਾਡਾ ਮਨ ਹੈ, ਉਹ ਤਾਂ ਭੁੱਖਾ ਬੈਠਾ ਹੈ ਅੰਦਰ। ਇਸੇ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਨੇ ਕਿ ਤੁਸੀਂ ਆਪਣੇ ਮਨ ਦੀ ਖੁਰਾਕ ਖਾਓ। ਜੇ ਉਹ ਮਨ ਦੀ ਖੁਰਾਕ ਆਪਾਂ ਖਾਵਾਂਗੇ, ਸਾਡਾ ਜਿਹੜਾ ਮਨ ਹੈ ਉਹ ਜਾਗੇਗਾ। ਜਿਉਂ-ਜਿਉਂ ਆਪਣੀ ਖੁਰਾਕ ਖਾਏਗਾ, ਇਹ ਜਾਗੇਗਾ। ਤੇ ਜਿਉਂ-ਜਿਉਂ ਮਨ ਫਿਰ ਇਹ ਜਾਗੇਗਾ, ਫਿਰ ਇਹ ਸੰਸਾਰ ਦੇ ਵਿੱਚ ਭਰਮ ਵਿੱਚ ਨਹੀਂ ਸੌਂਦਾ। ਹੁਣ ਤਾਂ ਇਹ ਡਿੱਗਦਾ ਹੈ ਸੰਸਾਰ ਦੇ ਵਿੱਚ, ਢਹਿੰਦਾ ਹੈ ਸੰਸਾਰ ਦੇ ਵਿੱਚ, ਪਰ ਫਿਰ ਇਹਨੂੰ ਆਪਣੇ ਮੂਲ ਔਰ ਮੂਲਾਧਾਰ ਦਾ ਪਤਾ ਲੱਗ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਸੰਸਾਰ ਦੇ ਵਿੱਚ ਕੁਝ ਟਾਈਮ ਵਾਸਤੇ ਆਏ ਹਾਂ। ਸਵਾਸਾਂ ਦੀ ਪੂੰਜੀ ਹੋਣ ਕਰਕੇ ਜਿੰਨੇ ਵੀ ਸੰਸਾਰ ਦੇ ਰਿਸ਼ਤੇ ਨਾਤੇ ਜਾਂ ਜੋ ਵੀ ਸੰਸਾਰ ਦਾ ਹੈ, ਇਹ ਸਭ ਝੂਠ ਹੈ। ਇੱਥੋਂ ਕੁਝ ਨਾਲ ਜਾਣ ਵਾਲਾ ਨਹੀਂ ਹੈ। ਇੱਥੇ ਦਾ ਜੋ ਵੀ ਕਿਰਿਆ ਕਰਮ ਹੈ, ਇਹ ਇੱਥੇ ਹੀ ਰਹਿ ਜਾਂਦਾ ਹੈ। ਇਹ ਸੰਸਾਰ ਜਿਹੜਾ ਹੈ, ਇਸ ਨੂੰ ਇੱਕ ਕਾਲਖ ਦੀ ਕੋਠੜੀ ਵੀ ਕਿਹਾ ਗਿਆ ਹੈ। ਇਸੇ ਤਰ੍ਹਾਂ ਆਪਾਂ ਇਸ ਸੰਸਾਰ ਦੇ ਵਿੱਚ ਪਰਿਵਾਰਾਂ ਦੇ ਵਿੱਚ ਰਹਿੰਦੇ ਹਾਂ, ਨਾਮ ਜਪ ਕੇ ਨਾਮ ਦੇ ਵਿੱਚ ਸਮਾ ਕੇ ਆਪਣੇ ਘਰ ਦੇ ਵਿੱਚ ਆਉਣਾ ਜਾਣਾ ਕਰਨਾ ਹੈ।
ਆਪਾਂ ਗੁਰਬਾਣੀ ਗੁਰੂ ਵਿੱਚ ਪੜ੍ਹਦੇ ਹਾਂ, ਥਿਰ ਘਰ ਬੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਤੂੰ ਆਪਣੇ ਘਰ ਦੇ ਵਿੱਚ ਆ ਜਾ, ਘਰ ਦੇ ਵਿੱਚ ਬਹਿਣਾ ਸਿੱਖ ਲੈ। ਜਿਹੜਾ ਸਤਿਗੁਰ ਹੈ ਉਹ ਫਿਰ ਤੁਹਾਡੇ ਕਾਰਜ ਆਪ ਸਵਾਰੇਗਾ। ਪਰ ਹਜੇ ਨਾ ਸਾਨੂੰ ਗਿਆਨ ਹੋਣ ਕਰਕੇ, ਨਾ ਮਨ ਜਾਗਿਆ ਹੋਣ ਕਰਕੇ ਅਸੀਂ ਆ ਦਰਿਆਵੀ ਘਰਾਂ ਨੂੰ ਆਪਣਾ ਘਰ ਮੰਨੀ ਜਾਂਦੇ ਹਾਂ। ਦਰਿਆਵੀ ਘਰਾਂ ਨੂੰ ਹੀ ਸਭ ਕੁਝ ਸਮਝ ਲਿਆ ਹੈ। ਪਰ ਇਹ ਘਰ ਦੇ ਵਿੱਚ ਸਾਰੀਆਂ ਸਹੂਲਤਾਂ ਹੋਣ ਕਰਕੇ ਵੀ, ਜਿੰਨੀਆਂ ਵੀ ਸਹੂਲਤਾਂ ਹੈ, ਉਹ ਹੋਣ ਕਰਕੇ ਵੀ ਇਹ ਘਰ ਨੂੰ ਛੱਡਣਾ ਪੈਂਦਾ ਹੈ। ਇਸ ਕਰਕੇ ਸਾਧ ਸੰਗਤ ਜੀ, ਜਿਹੜਾ ਸਾਡਾ ਅਸਲੀ ਘਰ ਹੈ, ਜਿੱਥੇ ਜਾਣਾ ਹੈ, ਉਹਦੀ ਆਪਾਂ ਪਛਾਣ ਕਰਨੀ ਹੈ ਥਿਰ ਘਰ। ਆਓ ਫਿਰ ਹੁਣ ਇੰਨੇ ਕੁ ਵਿਚਾਰ ਕਰਦੇ ਹਾਂ, ਏਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।